ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਜੇਕਰ ਤੁਹਾਡੇ ਕੋਲ ਪਹੁੰਚ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਇਸ ਵੀਡੀਓ ਨੂੰ ਵਾਹਿਗੁਰੂ ਜੀ ਦਾ ਆਪਣੇ ਲਈ ਸੁਨੇਹਾ ਸਮਝ ਕੇ ਸੁਣਨਾ, ਤਾਂ ਦੇਖਣਾ ਤੁਹਾਡੀ ਜ਼ਿੰਦਗੀ, ਤੁਹਾਡੀ ਤਕਦੀਰ ਬਦਲ ਜਾਵੇਗੀ। ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਪਾਵਰਫੁਲ ਜੁਗਤੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਰ ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਆ। ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹਦੇ ਕੋਲ ਨਾ ਬਹੁਤੀ ਜ਼ਮੀਨ, ਨਾ ਬਹੁਤਾ ਪੈਸਾ, ਪਰ ਇੱਕ ਗੱਲ ਸੀ ਕਿ ਉਹ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦਾ, ਪਰਮਪਿਤਾ ਪਰਮਾਤਮਾ ਦਾ ਨਾਮ ਜਪਦਾ ਅਤੇ ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦਾ ਰਹਿੰਦਾ। ਉਹ ਸਵੇਰੇ ਉੱਠਦਿਆਂ ਸਾਰ ਹੀ ਕਹਿੰਦਾ ਕਿ ਵਾਹਿਗੁਰੂ ਜੀ, ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਇਹ ਸੋਹਣੀ ਜ਼ਿੰਦਗੀ ਦਿੱਤੀ, ਤੁਹਾਡੀ ਕਿਰਪਾ ਦੇ ਨਾਲ ਮੇਰੇ ਸਾਹ ਚੱਲ ਰਹੇ ਨੇ, ਮੈਂ ਜਿੰਦਾ ਹਾਂ। ਜੇ ਉਹਦੀ ਫਸਲ ਥੋੜ੍ਹੀ ਹੁੰਦੀ ਤਾਂ ਵੀ ਕਹਿੰਦਾ ਕਿ ਵਾਹਿਗੁਰੂ ਜੀ, ਤੁਸੀਂ ਜਿੰਨਾ ਵੀ ਦਿੱਤਾ ਇਹ ਤੁਹਾਡੀ ਕਿਰਪਾ ਹੈ, ਤੁਹਾਡੀ ਮਿਹਰ ਹੈ। ਕਹਿੰਦੇ ਪਿੰਡ ਵਾਲੇ ਉਹਦੇ ਤੇ ਹੱਸਦੇ ਕਿ ਇਹਦੇ ਕੋਲ ਹੈ ਹੀ ਕੀ ਜਿਹਦਾ ਇਹ ਮਾਲਕ ਨੂੰ ਸ਼ੁਕਰਾਨਾ ਕਰਦਾ ਰਹਿੰਦਾ ਏ। ਲੋਕ ਉਹਦਾ ਮਜ਼ਾਕ ਉਡਾਉਂਦੇ, ਪਰ ਉਹ ਕਿਸਾਨ ਨੇ ਮਾਲਕ ਦਾ ਨਾਮ ਜਪਣਾ, ਮਾਲਕ ਦਾ ਸ਼ੁਕਰਾਨਾ ਕਰਨਾ ਨਹੀਂ ਛੱਡਿਆ। ਕਹਿੰਦੇ ਇੱਕ ਸਾਲ ਭਿਆਨਕ ਸੋਕਾ ਪੈ ਗਿਆ, ਸਭ ਦੀ ਫਸਲ ਖਰਾਬ ਹੋ ਗਈ, ਪਰ ਕਿਸਾਨ ਨੇ ਫਿਰ ਵੀ ਮਾਲਕ ਦਾ ਨਾਮ ਜਪਣਾ ਜਾਂ ਸ਼ੁਕਰਾਨਾ ਕਰਨਾ ਨਹੀਂ ਛੱਡਿਆ। ਉਹਨਾਂ ਹਾਲਾਤਾਂ ਦੇ ਵਿੱਚ ਵੀ ਕਿਹਾ, ਵਾਹਿਗੁਰੂ ਜੀ ਜੋ ਕਰਦੇ ਨੇ ਭਲੇ ਲਈ ਕਰਦੇ ਆ। ਕਹਿੰਦੇ ਲੋਕ ਫਿਰ ਹੈਰਾਨ ਸੀ ਕਿ ਇਹਦੀ ਮੱਤ ਨੂੰ ਕੀ ਹੋ ਗਿਆ ਏ, ਹੁਣ ਤਾਂ ਬਹੁਤ ਨੁਕਸਾਨ ਹੋ ਗਿਆ, ਇਹਨੂੰ ਇਹਦੇ ਵਿੱਚ ਕੀ ਭਲਾ ਦਿਸ ਰਿਹਾ ਏ। ਪਰ ਕਹਿੰਦੇ ਥੋੜ੍ਹੇ ਹੀ ਦਿਨਾਂ ਦੇ ਵਿੱਚ ਪਿੰਡ ਵਾਲਿਆਂ ਨੂੰ ਸਮਝ ਆ ਗਈ ਕਿ ਇਹ ਮਾਲਕ ਦਾ ਸ਼ੁਕਰਾਨਾ ਕਿਉਂ ਕਰਦਾ ਏ, ਕਿਉਂਕਿ ਉਸ ਕਿਸਾਨ ਦੀ ਜ਼ਮੀਨ ਦੇ ਵਿੱਚੋਂ ਅਚਾਨਕ ਹੀ ਪਾਣੀ ਦਾ ਸਰੋਤ ਨਿਕਲ ਆਇਆ, ਉਹਦੀ ਫਸਲ ਹਰੀ ਭਰੀ ਹੋ ਗਈ। ਪਿੰਡ ਵਾਲਿਆਂ ਨੇ ਪੁੱਛਿਆ ਵੀ ਇਹ ਕਿਵੇਂ ਹੋਇਆ? ਤਾਂ ਉਹ ਕਿਸਾਨ ਨੇ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਹੋਏ ਕਿਹਾ, ਜੋ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਭਰੋਸਾ ਰੱਖਦਾ ਹੈ, ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦਾ ਹੈ, ਪਰਮਪਿਤਾ ਪਰਮਾਤਮਾ ਜੀ ਉਹਨੂੰ ਕਦੇ ਵੀ ਖਾਲੀ ਨਹੀਂ ਰਹਿਣ ਦਿੰਦੇ, ਉਹਦੀ ਖਾਲੀ ਥਾਂ ਵੀ ਭਰ ਦਿੰਦੇ ਨੇ। ਸੋ ਇੰਨੀ ਤਾਕਤ ਆ ਸ਼ੁਕਰਾਨੇ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵੀ ਇਸੇ ਵਿਸ਼ੇ ਦੇ ਉੱਤੇ ਹੀ ਗੱਲਬਾਤ ਕਰਨੀ ਆ ਕਿ ਜਦੋਂ ਵੀ ਸਵੇਰੇ ਉੱਠਦੇ ਹੋ, ਉੱਠਦਿਆਂ ਸਾਰ ਪਹਿਲਾਂ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ। ਮਨੁੱਖੀ ਸੁਭਾਅ ਏ, ਆਪਾਂ ਜਾਂ ਤਾਂ ਦੁੱਖ ਵੇਲੇ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਾਂ ਜਾਂ ਫਿਰ ਜਦੋਂ ਸਾਨੂੰ ਕੋਈ ਚੀਜ਼ ਚਾਹੀਦੀ ਹੋਵੇ, ਜਦੋਂ ਸਾਡੇ ਜੀਵਨ ਦੇ ਵਿੱਚ ਕਿਸੇ ਚੀਜ਼ ਦੀ ਘਾਟ ਹੋਵੇ, ਸਾਨੂੰ ਉਦੋਂ ਰੱਬ ਚੇਤੇ ਆਉਂਦਾ ਏ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਬੰਦਿਆ, ਰੱਬ ਤੋਂ ਮੰਗਣਾ ਗਲਤ ਨਹੀਂ ਆ, ਪਰ ਜੋ ਮਾਲਕ ਨੇ ਦਿੱਤਾ ਹੈ ਉਹਦਾ ਸ਼ੁਕਰਾਨਾ ਕਰਨਾ ਵੀ ਜ਼ਰੂਰੀ ਆ। ਜਦੋਂ ਅਸੀਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਆ ਤਾਂ ਉਹ ਪਰਮ ਪਿਤਾ ਪਰਮਾਤਮਾ ਜੀ ਹੋਰ ਵੀ ਕਿਰਪਾ ਕਰਦੇ ਆ, ਹੋਰ ਵੀ ਜ਼ਿਆਦਾ ਦਿੰਦੇ ਆ। ਜੋ ਮਨੁੱਖ ਹਰ ਰੋਜ਼ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਆ, ਸੱਚਮੁੱਚ ਉਹਨਾਂ ਦੀ ਤਕਦੀਰ, ਉਹਨਾਂ ਦੇ ਭਾਗ ਬਦਲ ਜਾਂਦੇ ਆ। ਮਹਾਂਪੁਰਖ ਜੀ ਕਹਿੰਦੇ ਜੋ ਭਾਗਾਂ ਦੇ ਵਿੱਚ ਨਹੀਂ ਲਿਖਿਆ, ਮਹਾਰਾਜ ਸੱਚੇ ਪਾਤਸ਼ਾਹ ਉਹ ਵੀ ਦੇ ਦਿੰਦੇ ਆ। ਸ਼ੁਕਰਾਨਾ ਕਰਨਾ, ਪਰਮ ਪਿਤਾ ਪਰਮਾਤਮਾ ਜੀ ਨੂੰ ਧੰਨਵਾਦ ਕਹਿ ਦੇਣਾ, ਇਹ ਸਿਰਫ ਸ਼ਬਦ ਨਹੀਂ ਆ, ਇਹ ਅਹਿਸਾਸ ਆ। ਇਹ ਪਰਮ ਪਿਤਾ ਪਰਮਾਤਮਾ ਜੀ ਦੇ ਉੱਤੇ ਭਰੋਸਾ ਹੈ ਕਿ ਹੇ ਪਰਮ ਪਿਤਾ ਪਰਮਾਤਮਾ ਜੀ, ਮੈਂ ਤੁਹਾਡੀ ਰਜ਼ਾ ਦੇ ਵਿੱਚ ਰਾਜੀ ਹਾਂ। ਜਿਸ ਮਨੁੱਖ ਨੇ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਸਿੱਖ ਲਿਆ, ਉਹ ਕਦੇ ਵੀ ਕਿਸੇ ਪੱਖੋਂ ਗਰੀਬ ਨਹੀਂ ਰਹਿੰਦਾ। ਇਸ ਕਰਕੇ ਹਰ ਹਾਲ ਦੇ ਵਿੱਚ ਸ਼ੁਕਰਾਨਾ ਕਰਦੇ ਰਹਿਣਾ ਹੈ। ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਡੇ ਮਨ ਦੀ ਬੇਚੈਨੀ ਖਤਮ ਹੁੰਦੀ ਆ, ਸਾਡੇ ਅੰਦਰ ਦੀ ਮਰੂ ਮਰੂ ਖਤਮ ਹੁੰਦੀ ਆ। ਨਹੀਂ ਤਾਂ ਕਈ ਵਾਰ ਅਸੀਂ ਐਦਾਂ ਹੀ ਦੁਖੀ ਹੋਏ ਰਹਿੰਦੇ ਆ, ਸਿਰਫ ਉਹਨਾਂ ਚੀਜ਼ਾਂ ਨੂੰ ਯਾਦ ਕਰ ਕਰਕੇ ਦੁਖੀ ਹੁੰਦੇ ਰਹਿੰਦੇ ਆ ਜੋ ਚੀਜ਼ਾਂ ਅਜੇ ਤੱਕ ਸਾਡੇ ਕੋਲ ਨਹੀਂ ਆ। ਕਦੇ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ, ਕਦੀ ਆਪਣੀ ਕਿਸਮਤ ਨੂੰ ਕੋਸਦੇ ਆ। ਪਰ ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦੇ ਆ ਤਾਂ ਸਾਡੇ ਮਨ ਵਿੱਚ ਸਬਰ ਸੰਤੋਖ ਆਉਂਦਾ ਏ ਤੇ ਸਾਡੇ ਵੱਲੋਂ ਕੀਤਾ ਹੋਇਆ ਸ਼ੁਕਰਾਨਾ ਸਾਡੇ ਘਰ ਦੇ ਵਿੱਚ ਬਰਕਤ ਲਿਆਉਂਦਾ ਏ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਦੇ ਹਾਂ ਤਾਂ ਵਾਹਿਗੁਰੂ ਜੀ ਹੋਰ ਕਿਰਪਾ ਕਰਦੇ ਆ, ਹੋਰ ਜ਼ਿਆਦਾ ਦਿੰਦੇ ਆ। ਜਿੱਥੇ ਸ਼ਿਕਾਇਤਾਂ ਹੁੰਦੀਆਂ ਨੇ ਉੱਥੇ ਰੱਬ ਦੀ ਰਹਿਮਤ ਰੁਕ ਜਾਂਦੀ ਆ, ਤੇ ਜਿੱਥੇ ਮਾਲਕ ਦਾ ਸ਼ੁਕਰਾਨਾ ਹੁੰਦਾ ਏ ਉੱਥੇ ਰਹਿਮਤਾਂ ਦਾ ਮੀਂਹ ਵਰਸਦਾ ਹੈ। ਉਸ ਇਨਸਾਨ ਦੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਹੀ ਮਿਹਰਬਾਨ ਹੋ ਜਾਂਦੀ ਆ। ਸੋ ਇਸ ਕਰਕੇ ਹਰ ਰੋਜ਼ ਸ਼ੁਕਰਾਨਾ ਕਰਨਾ ਹੈ। ਸਾਨੂੰ ਤਾਂ ਹਰ ਸਾਹ ਦੇ ਨਾਲ ਹਰ ਸਾਹ ਦਾ ਸ਼ੁਕਰਾਨਾ ਕਰਨ ਦਾ ਹੁਕਮ ਆ, ਪਰ ਜੇਕਰ ਹਰ ਵੇਲੇ ਸ਼ੁਕਰਾਨੇ ਦੇ ਵਿੱਚ ਨਹੀਂ ਰਹਿ ਸਕਦੇ ਤਾਂ ਸਵੇਰੇ ਉੱਠਦਿਆਂ ਸਾਰ ਸਿਰਫ ਆਹ ਤਿੰਨ ਚੀਜ਼ਾਂ ਦੇ ਲਈ ਸ਼ੁਕਰਾਨਾ ਜ਼ਰੂਰ ਕਰ ਦਿਆ ਕਰੋ। ਪਹਿਲਾ ਸ਼ੁਕਰਾਨਾ ਸੋਹਣੀ ਬੀਤੀ ਰਾਤ ਦੇ ਲਈ ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਦੇ ਨਾਲ ਰਾਤ ਸੋਹਣੀ ਬੀਤੀ ਆ ਤੇ ਤੁਸੀਂ ਹੁਣ ਇੱਕ ਨਵਾਂ ਦਿਨ ਵੇਖਣ ਦਾ ਮੌਕਾ ਦਿੱਤਾ ਏ, ਤੁਸੀਂ ਇਹ ਸੋਹਣੀ ਜ਼ਿੰਦਗੀ ਦਿੱਤੀ ਆ। ਕਿਉਂਕਿ ਸੰਗਤ ਜੀ ਬਹੁਤ ਸਾਰੇ ਇੱਦਾਂ ਦੇ ਲੋਕ ਆ ਜੋ ਰਾਤ ਨੂੰ ਬਹੁਤ ਕੁਝ ਸੋਚ ਕੇ ਸੌਂਦੇ ਆ ਕਿ ਮੈਂ ਸਵੇਰੇ ਉੱਠ ਕੇ ਆਹ ਕਰਨਾ ਹੈ, ਉਹ ਕਰਨਾ ਹੈ, ਪਰ ਉਹ ਉੱਠ ਨਹੀਂ ਪਾਉਂਦੇ ਕਿਉਂਕਿ ਉਹਨਾਂ ਦੀ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਜਾਂ ਫਿਰ ਸਹੀ ਸਲਾਮਤ ਨਹੀਂ ਉੱਠ ਪਾਉਂਦੇ। ਇਹ ਮਨੁੱਖੀ ਸਰੀਰ ਇੱਕ ਮਸ਼ੀਨਰੀ ਆ, ਇਹ ਪਰਮਪਿਤਾ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਹੀ ਚੱਲ ਰਹੀ ਆ। ਉਹਨਾਂ ਦਾ ਜਦੋਂ ਜੀ ਚਾਵੇ ਇਹਦਾ ਕੋਈ ਵੀ ਪੁਰਜਾ ਰੋਕ ਸਕਦੇ ਆ, ਚਲਾ ਸਕਦੇ ਆ।
ਜੇ ਸਾਡੇ ਸਾਰੇ ਅੰਗ ਪੈਰ ਸਹੀ ਸਲਾਮਤ ਆ, ਇਹਨਾਂ ਦਾ ਧੰਨਵਾਦ ਕਰਿਆ ਕਰੋ। ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਹੋ, ਇਹਦੇ ਲਈ ਮਾਲਕ ਦਾ ਧੰਨਵਾਦ ਕਰਿਆ ਕਰੋ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਵੀ ਕੋਈ ਛੋਟੀ ਜਿਹੀ ਗੱਲ ਨਹੀਂ ਆ, ਆਮ ਗੱਲ ਨਹੀਂ ਆ, ਬਹੁਤ ਵੱਡੀ ਗੱਲ ਆ। ਅੰਮ੍ਰਿਤ ਵੇਲੇ ਦੀ ਦਾਤ ਪਰਮਪਿਤਾ ਪਰਮਾਤਮਾ ਜੀ ਦੀ ਖੁਸ਼ੀ ਦੇ ਨਾਲ ਮਿਲਦੀ ਆ, ਉਹਨਾਂ ਦੀ ਕਿਰਪਾ ਨਾਲ ਮਿਲਦੀ ਆ। ਤਾਂ ਜੇ ਤੁਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ ਜਾਂ ਜਿਸ ਦਿਨ ਵੀ ਅੰਮ੍ਰਿਤ ਵੇਲੇ ਉੱਠਦੇ ਹੋ, ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦਾ ਹੀ ਧੰਨਵਾਦ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ, ਅੱਜ ਤੁਸੀਂ ਮੇਰੇ ਤੇ ਕਿਰਪਾ ਕੀਤੀ, ਮੈਨੂੰ ਆਪਣੀ ਮਿੱਠੀ ਨਿੱਘੀ ਪਿਆਰੀ ਗੋਦ ਬਖਸ਼ੀ। ਮਹਾਂਪੁਰਖ ਜੀ ਅੰਮ੍ਰਿਤ ਵੇਲੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਕਹਿੰਦੇ ਆ, ਤੇ ਜੋ ਫਿਰ ਅੰਮ੍ਰਿਤ ਵੇਲੇ ਉੱਠਦੇ ਨੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਹੋਏ। ਸੋ ਜਿਸ ਦਿਨ ਵੀ ਉੱਠੋ, ਮਾਲਕ ਦਾ ਪਹਿਲਾ ਸ਼ੁਕਰਾਨਾ ਕਰੋ। ਜਦੋਂ ਰੋਟੀ ਖਾਣੀ ਆ, ਰੋਟੀ ਖਾਣ ਵੇਲੇ ਵੀ ਸ਼ੁਕਰਾਨਾ ਕਰੋ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਇਹ ਸ਼ਬਦ ਬੋਲ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਿਆ ਕਰੋ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿਹਾ ਕਰੋ ਕਿ ਹੇ ਵਾਹਿਗੁਰੂ ਅਕਾਲ ਪੁਰਖ ਜੀ, ਤੁਹਾਡੀ ਕਿਰਪਾ ਦੇ ਨਾਲ ਹੀ ਮੈਂ ਰੋਟੀ ਰੋਜੀ ਕਮਾ ਰਿਹਾ ਹਾਂ, ਤੁਹਾਡੀ ਕਿਰਪਾ ਦੇ ਨਾਲ ਹੀ ਖਾ ਰਿਹਾ ਹਾਂ ਅਤੇ ਤੁਹਾਡੀ ਕਿਰਪਾ ਦੇ ਨਾਲ ਹੀ ਖਾਧੀ ਹੋਈ ਰੋਟੀ ਨੂੰ ਪਚਾ ਰਿਹਾ ਹਾਂ। ਉਹ ਮਾਲਕ ਦੀ ਕਿਰਪਾ ਤੋਂ ਬਿਨਾਂ ਅਸੀਂ ਇੱਕ ਬੁਰਕੀ ਤੋੜ ਕੇ ਵੀ ਆਪਣੇ ਮੂੰਹ ਵਿੱਚ ਨਹੀਂ ਪਾ ਸਕਦੇ। ਜੇਕਰ ਜੀਵਨ ਦੇ ਵਿੱਚ ਕੋਈ ਦੁੱਖ ਆ, ਦੁੱਖ ਦੇ ਵਿੱਚ ਵੀ ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ, ਏਡੇ ਵੱਡੇ ਦੁੱਖ ਦੇ ਵਿੱਚ ਵੀ ਤੁਸੀਂ ਮੈਨੂੰ ਸੰਭਾਲ ਕੇ ਰੱਖਿਆ, ਮੈਨੂੰ ਮਜ਼ਬੂਤ ਬਣਾਉਣ ਦੇ ਲਈ ਤੁਹਾਡਾ ਧੰਨਵਾਦ। ਸੰਗਤ ਜੀ, ਸੱਚ ਕਰਕੇ ਜਾਣਿਓ, ਜਦੋਂ ਹਰ ਚੀਜ਼ ਦੇ ਲਈ ਸ਼ੁਕਰਾਨਾ ਕਰਨਾ ਸਾਡੀ ਆਦਤ ਬਣ ਗਈ, ਸਾਡੀ ਕਿਸਮਤ, ਸਾਡੇ ਭਾਗ ਆਪਣੇ ਆਪ ਹੀ ਬਦਲਦੇ ਜਾਣਗੇ। ਰੱਬ ਤੋਂ ਮੰਗਣਾ ਗਲਤ ਨਹੀਂ ਆ, ਪਰ ਮਹਾਂਪੁਰਖ ਜੀ ਕਹਿੰਦੇ ਪਹਿਲੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕੀਤੇ ਤੋਂ ਬਿਨਾਂ ਮੰਗਣਾ ਸਾਡੀ ਗਲਤੀ ਜ਼ਰੂਰ ਆ। ਅਸੀਂ ਆਪਣੀ ਕਿਰਪਾ ਆਪ ਰੋਕ ਲੈਂਦੇ ਆ ਜਦੋਂ ਮਾਲਕ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ। ਹਰ ਵੇਲੇ ਪਰਮਪਿਤਾ ਪਰਮਾਤਮਾ ਜੀ ਦੇ ਸ਼ੁਕਰਗੁਜ਼ਾਰ ਰਹਿਣਾ ਹੈ, ਦਿਲੋਂ ਸ਼ੁਕਰੀਆ ਅਦਾ ਕਰਨਾ ਹੈ। ਜਿਸ ਦਿਨ ਸ਼ੁਕਰੀਆ, ਜਿਸ ਦਿਨ ਦਿਲੋਂ ਧੰਨਵਾਦ ਕਰਨਾ ਸ਼ੁਰੂ ਕਰ ਦਿੱਤਾ, ਸਮਝੋ ਰੱਬ ਨੇ ਰਹਿਮਤਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ। ਸੰਗਤ ਜੀ ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਮਝ ਗਏ ਹੋਵੋਗੇ ਕਿ ਆਪਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਸ਼ੁਕਰਾਨੇ ਦੀ ਗੱਲ ਕੀਤੀ ਆ ਕਿ ਜਿਵੇਂ ਜਿਵੇਂ ਅਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਜੀਵਨ ਦੇ ਵਿੱਚ ਬਰਕਤਾਂ ਵੱਧਦੀਆਂ ਨੇ, ਖੁਸ਼ੀਆਂ ਵੱਧਦੀਆਂ ਨੇ। ਸੋ ਹਰ ਰੋਜ਼ ਸ਼ੁਕਰਾਨਾ ਕਰਨਾ ਹੈ, ਨਾਮ ਤਾਂ ਜਪਣਾ ਹੀ ਆ, ਪਰ ਨਾਲ ਨਾਲ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਵੀ ਕਰਨਾ ਹੈ। ਜਿਹੜੇ ਭੈਣ ਭਰਾ ਕਹਿੰਦੇ ਅਸੀਂ ਮਿਹਨਤ ਬਹੁਤ ਕਰਦੇ ਹਾਂ ਪਰ ਸਾਡੀ ਕੀਤੀ ਮਿਹਨਤ ਦੇ ਵਿੱਚ ਬਰਕਤ ਨਹੀਂ ਪੈਂਦੀ, ਕਮਾਈ ਦੇ ਨਾਲ ਪੂਰੀ ਨਹੀਂ ਪੈਂਦੀ, ਤੁਸੀਂ ਇੱਕ ਵਾਰ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਕੇ ਦੇਖੋ। ਇੰਜ ਲੱਗਣਾ ਵੀ ਜਿਵੇਂ ਸਾਰੀਆਂ ਚੀਜ਼ਾਂ ਹੀ ਸਾਡੇ ਹੱਕ ਵਿੱਚ ਹੋ ਗਈਆਂ ਹੋਣ, ਚਾਰੇ ਪਾਸਿਆਂ ਤੋਂ ਹੀ ਬਰਕਤਾਂ ਦਾ ਮੀਂਹ ਵਰਸੇਗਾ। ਸੋ ਜੇਕਰ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਕਿਹੜੀ ਗੱਲ ਤੁਹਾਨੂੰ ਚੰਗੀ ਲੱਗੀ ਅਤੇ ਕਿਹੜੀ ਗੱਲ ਚੰਗੀ ਨਹੀਂ ਲੱਗੀ। ਵੀਡੀਓ ਚੰਗੀ ਲੱਗਦੀ ਤਾਂ ਲਾਈਕ ਕਰ ਦਿਆ ਕਰੋ, ਜੇ ਚੰਗੀ ਨਹੀਂ ਲੱਗਦੀ ਤਾਂ ਡਿਸਲਾਈਕ ਕਰ ਦਿਆ ਕਰੋ ਅਤੇ ਦੱਸਿਆ ਕਰੋ ਵੀ ਕਿਸ ਗੱਲੋਂ ਸਾਨੂੰ ਤੁਹਾਡੀ ਵੀਡੀਓ ਚੰਗੀ ਨਹੀਂ ਲੱਗੀ, ਤਾਂ ਜੋ ਆਪਾਂ ਆਪਣੀ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ ਉਹ ਸੁਧਾਰ ਕਰ ਸਕੀਏ।